ਫਾਸਟਵੇ ਦੇ ਸਰਦਾਰ ਗੁਰਿੰਦਰਜੀਤ ਸਿੰਘ ਬੱਬੀ ਦੇ ਪਿਤਾ ਜੀ ਸਰਦਾਰ ਸੁਰਿੰਦਰਜੀਤ ਸਿੰਘ ਜੀ, ਜੋ ਕਿ 20 ਦਸੰਬਰ ਨੂੰ ਸਵੇਰੇ ਅਕਾਲ ਚਲਾਣਾ ਕਰ ਗਏ ਹਨ, ਉਹਨਾਂ ਦਾ ਅੰਤਿਮ ਸੰਸਕਾਰ ਸ਼ਮਸ਼ਾਨ ਘਾਟ ਚਾਟੀਵਿੰਡ ਗੇਟ ਵਿਖੇ ਕੀਤਾ ਗਿਆ, ਜਿੱਥੇ ਉਹਨਾਂ ਦੇ ਪਾਰਥਿਵ ਸਰੀਰ ਨੂੰ ਸਰਦਾਰ ਸਰਬਜੀਤ ਸਿੰਘ ਰਾਜੂ, ਤਜਿੰਦਰਜੀਤ ਸਿੰਘ ਨੀਟੂ ਅਤੇ ਗੁਰਿੰਦਰਜੀਤ ਸਿੰਘ ਬੱਬੀ ਨੇ ਮੁੱਖ ਅਗਨੀ ਦਿੱਤੀ। ਇਸ ਮੌਕੇ ਸ਼੍ਰੀਮਤੀ ਡੋਲੀ ਸਰਬਜੀਤ ਸਿੰਘ, ਸੁਖਅਮਰਿਤ ਸਿੰਘ, ਜਗਜੀਤ ਸਿੰਘ ਬੰਟੀ, ਰਾਜੇਸ਼ ਅਰੋੜਾ ਆਸ਼ੂ, ਸੰਦੀਪ ਕੁਮਾਰ, ਅਮਰਬੀਰ ਸਿੰਘ ਟੋਟ, ਕੁਲਵਿੰਦਰ ਸਿੰਘ ਟੋਟ, ਸੰਦੀਪ ਖੰਨਾ ਸਿੱਪੀ, ਹਰਦਿਆਲ ਸਿੰਘ, ਪਰਵੀਨ ਚੱਡਾ, ਰਿਸ਼ੀ ਪੋਦਾਰ, ਪਵਨ ਕੁਮਾਰ ਪੱਪੂ, ਗੁਰਦਿਆਲ ਸਿੰਘ, ਸ਼ਕਤੀ ਸ਼ਰਮਾ, ਸਵਰਾਜ ਸਿੰਘ, ਹਰਗੁਣ ਸਿੰਘ, ਪ੍ਰਿਤਪਾਲ ਲਾਲੀ, ਵਿਨੋਦ ਮਹਾਜਨ, ਅਰੁਣ ਸ਼ਰਮਾ, ਰਘੂ ਮਹਿਰਾ, ਜਨਕ ਰਾਜ, ਪੱਪੂ ਬੌਸ, ਮਨੋਹਰ ਲਾਲ, BM Arun Sharma, Sarabjit Singh, Surinder Makkar, Sanjeev Kumar, Kuldeep Singh, Amandeep Singh ZTO ਸਣੇ ਫਾਸਟਵੇ ਦੇ ਹੋਰ ਕੇਬਲ ਆਪਰੇਟਰਾਂ, ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਅਤੇ ਫਾਸਟਵੇ ਦਫ਼ਤਰ ਦੇ ਸਟਾਫ ਮੈਂਬਰਾਂ ਨੇ ਤਜਿੰਦਰਜੀਤ ਸਿੰਘ ਨੀਟੂ, ਗੁਰਿੰਦਰਜੀਤ ਸਿੰਘ ਬੱਬੀ, ਬ੍ਰਿਗੇਡੀਅਰ JPS Ahluwalia, Mahesh Kohli, Sukhnandan Singh ਅਤੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ। ਸਵਰਗਵਾਸੀ ਸਰਦਾਰ ਸੁਰਿੰਦਰਜੀਤ ਸਿੰਘ ਦੇ ਨਿਮਿਤ ਅੰਤਿਮ ਅਰਦਾਸ 25 ਦਸੰਬਰ ਦਿਨ ਬੁੱਧਵਾਰ ਨੂੰ 1 ਵਜੇ ਤੋਂ 2 ਵਜੇ ਤੱਕ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਸਾਹਮਣੇ ਬਾਬਾ ਈਸ਼ਰ ਸਿੰਘ ਸਕੂਲ, D block, Ranjit avenue ਵਿਖੇ ਹੋਵੇਗਾ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ Waheguru.
Waheguru Waheguru Waheguru
Waheguru Waheguru Waheguru Waheguru.
Waheguru Waheguru Waheguru
Waheguru Waheguru Waheguru.